ਸਤਿ ਸ਼੍ਰੀ ਅਕਾਲ ਜੀ, ਆਪਾਂ ਕਰਦੇ ਹਾਂ vlog the starting. Like, share, comment, subscribe ਮੇਰਾ ਵੀਰ ਜ਼ਰੂਰ ਕਰਿਆ ਕਰੋ। ਤੇ ਅੱਜ ਐਤਵਾਰ ਸੀਗਾ ਤੇ ਜੋਤ ਨੂੰ ਪਸ਼ੂ ਪਸ਼ੂ ਨਵ੍ਹਾ ਤੇ ਜੋਤ ਨੂੰ ਕਿਹਾ ਵੀ ਜੋਤ ਦੀ ਪੱਕੀ ਡਿਊਟੀ ਹੁੰਦੀ ਹੈ, ਜਦੋਂ ਉਹਨੂੰ ਛੁੱਟੀ ਹੁੰਦੀ ਹੈ ਸੁਬਾਹ ਸ਼ਾਮ ਉਸੇ ਨੇ ਕਰਨਾ ਹੁੰਦਾ, ਪਸ਼ੂ ਨਵ੍ਹਾਉਣੇ ਹੁੰਦੇ ਆ। ਪਸ਼ੂ ਉਹਨੇ ਨਵ੍ਹਾ ਤੇ ਆ, ਨਿਬੇੜਤਾ ਬਸ। ਤੇ ਬੱਚੇ ਵੀ ਉਹਨੇ ਬਹਾ ਤੇ ਸੀਗੇ, ਉਹ ਵੀ ਤਾਂ ਹੀ ਛਤਰੀਆਂ ਖੜੀਆਂ। ਤੇ ਅੱਜ ਆਪਣੇ ਲਾਲਲੇ ਪਿੰਡ ਬਾਜੀ ਵੀ ਆ ਧੂਰਕੋਟ, ਚੱਲਾਂਗੇ ਉੱਥੇ ਵੀ। ਟਾਈਮ ਲੱਗਿਆ ਤਾਂ ਬਲਕਰਨੇ ਦੇ ਚਾਰਜ ਇਹਦਾ ਨਿਬੜ ਜੂਗਾ ਕੰਮ ਟਾਈਮ ਨਾਲ, ਫਿਰ ਆਪਾਂ ਉੱਥੇ ਵੀ ਚੱਲਾਂਗੇ। ਤੇ ਚਿੱਟੀਆਂ ਵਾਲੇ ਕਬੂਤਰ ਨੇ ਤੇ ਸ਼ਾਹ ਅੱਖੀ ਕਬੂਤਰੀ ਨੇ ਆਂਡੇ ਫੇਰ ਲਾ ਲਏ ਵੇ ਆ ਚੀਨੀ ਦੇ ਮਾਂ ਪਿਓ ਨੇ, ਉਹਨਾਂ ਦੇ ਆਂਡੇ ਬਦਲਣ ਦੀ। ਇਦੂੰ ਬਾਅਦ ਜੋੜੀ ਉਹਨੇ ਲੈ ਜਾਣੀ ਆ, ਆਹੀ ਆਂਡੇ ਚੱਕਣੇ ਆਪਾਂ। ਤੇ ਬਸ ਵੀ ਫੇਰ ਉਹਨੇ ਲੈ ਜਾਣਾ ਤੇ ਉਦੋਂ ਬਾਅਦ ਚ ਫੇਰ ਆਪਾਂ ਗਾਂਹ ਲਿਆਵਾਂਗੇ, ਉਹ ਤਾਂ ਆਪਾਂ ਨੂੰ ਫੇਰ ਮਿਲ ਜੂਗੀ ਜੋੜੀ। ਅੱਜ ਐਤਵਾਰ ਸੀ, ਜੋਤ ਸੀ ਘਰੇ, ਮੇਰਾ ਸਰੀਰ ਨਹੀਂ ਸੈੱਟ ਸੀ। ਮੈਂ ਜੋਤ ਨੂੰ ਕਿਹਾ ਯਾਰ ਤੂੰ ਪਾ ਦਾਣਾ ਪਾਣੀ। ਦਾਣਾ ਪਾਣੀ ਜੋਤ ਪਾਉਣ ਲੱਗਿਆ, ਮੈਂ ਫੜਾਈ ਜਾਂਦਾ ਸਮਾਨ, ਹੀ ਪਾਈ ਜਾਂਦਾ। ਅੱਜ ਤਾਂ ਕੋਈ ਐਡੀ ਵੀਡੀਓ ਵੀ ਨਹੀਂ ਖਾਸ ਬਣੀਗੀ, ਕਿਉਂਕਿ ਮੈਂ ਵੀ ਢਿੱਲਾ ਸੀਗਾ, ਢੂਈ ਦੀ ਪ੍ਰੋਬਲਮ ਬਹੁਤ ਹੋਈ ਪਈ ਆ, ਢੂਈ ਬਹੁਤ ਦੁਖੀ ਜਾਂਦੀ ਆ। ਇੱਦਾਂ ਬਸ ਉਹ ਪਨੀਰੀ ਪੱਟਣ ਆਏ ਆ ਰੂੜੀ ਕਪੂਰੇ ਤੋਂ, ਰੂੜੀ ਕਪੂਰੇ ਤੋਂ ਪਨੀਰੀ ਪੱਟਣ ਆਏ ਆ ਤੇ ਉਹ ਆਪਣਾ ਕੀ ਨਾਂ ਲੈਂਦੇ ਆ, ਪੱਟੀ ਜਾਂਦੇ ਆ। ਤੇ ਆਪਣੇ ਕਬੂਤਰ ਆਹ ਇੱਕ ਬੱਚਾ ਤਾਂ ਕੱਢੀ ਬੈਠੀ ਆ, ਦੂਜਾ ਅੰਡਾ ਵੀ ਅੱਜ ਬੱਚਾ ਕੱਢ ਲਈ, ਅੱਜ ਰਾਤ ਨੂੰ ਕੱਢ ਲਈ ਉਹ ਵੀ ਅੰਡੇ 'ਚ। ਹਨਾ। ਅਗਲਾ ਕਹਿ ਦਿੰਦਾ ਵੀ ਯਾਰ ਇਹ ਜਵਾਕਾਂ ਨੂੰ ਗਲਤ ਪਾਸੇ ਲਾਈ ਜਾਂਦਾ, ਫਲਾਨਾ ਕਰੀ ਜਾਂਦਾ। ਉਹ ਮੈਨੂੰ ਪਤਾ ਵੀ ਮੈਂ ਜਵਾਕਾਂ ਨੂੰ ਗਲਤ ਪਾਸੇ ਲਾਉਣਾ ਕਿ ਸਹੀ ਪਾਸੇ ਲਾਉਣਾ, ਹਨਾ। ਉਹ ਮੇਰੀ ਇੱਛਾ, ਮੈਂ ਜੋ ਚਾਹਾਂ। ਆਹ ਬੱਚਾ ਵੀ ਚੀਨਾ ਹੀ ਹੋਊਗਾ ਆਪਣਾ ਜਿਹੜਾ ਮੂਹਰੇ ਫਿਰਦਾ। ਇਹ ਕਰਕਦਾ ਬਹੁਤ ਆ, ਗਰਮੀ ਵੀ ਜ਼ਿਆਦਾ ਆ। ਕੁਛ ਬੱਚੇ ਆਪਣੇ ਆ ਬੈਠੇ ਆ ਤੇ ਇਹਦੇ 'ਚ ਆਪਦੇ ਜਾਣ ਤਾਂ ਟੌਪ ਕਲਾਸ ਜੋੜੀਆਂ ਹੀ ਛੱਡੀਆਂ। ਤੇ ਇੱਕ ਕਬੂਤਰੀ ਜੋੜੀ ਨੇ ਆਂਡੇ ਨਹੀਂ ਲਾਏ, ਉਹ ਦੂਰੀ ਯਾਰ ਛੱਡ ਦਿੰਨੇ ਆ। ਉਹਨੇ ਆਂਡੇ ਲਾਈ ਬੈਠੀ ਆ ਉਹ ਕਬੂਤਰੀ। ਬਸ ਸੈੱਟ ਆ ਕੰਮ, ਪਰਮਾਤਮਾ ਦੀ ਮਿਹਰ ਨਾਲ ਓਕੇ ਆ। ਤੇ ਬਾਕੀ ਦੇਖਦੇ ਆ ਵੀ ਕੀ ਬਣਦਾ, ਕੀ ਹਿਸਾਬ ਕਿਤਾਬ ਬਣੂਗਾ। ਆਪਾਂ ਹੀ ਨਹਿਰ ਤੇ ਆਏ ਸੀ ਪਾਣੀ ਲੈਣ, ਤੇ ਪਾਣੀ ਆਪਾਂ ਜ਼ਿਆਦਾਤਰ ਨਹਿਰ ਦਾ ਹੀ ਪੀਂਦੇ ਹਾਂ। ਤੇ ਆਪਣੇ ਪਿੰਡ ਵੀ, ਪਿੰਡ ਆਪਣੇ ਸਾਰਾ ਪਿੰਡ ਹੀ ਨਹਿਰ ਤੋਂ ਪਾਣੀ ਲਿਆਉਂਦਾ। ਸਾਡੇ ਜ਼ਿਆਦਾਤਰ ਝੋਨਾ ਬੀਜਿਆ ਹੀ ਆ, ਮੰਨ ਕੇ ਚੱਲੋ ਕੋਈ 50 ਕੁ ਕਿੱਲੇ ਲੱਗਿਆ ਹੋਊਗਾ, ਨਹੀਂ ਤਕਰੀਬਨ ਸਾਡੇ ਝੋਨਾ ਬੀਜਿਆ ਹੀ ਆ ਸਾਰਾ। ਅਸੀਂ ਨਹਿਰ 'ਤੇ ਪਾਣੀ ਲੈਣ ਆਏ ਸੀਗੇ ਤੇ ਮੈਂ ਕਿਹਾ ਚੱਲ ਇਹ ਵੀ ਤੁਹਾਨੂੰ ਦਿਖਾ ਦਿਆਂ ਮਾਹੌਲ ਵੀ ਝੋਨੇ ਦਾ। ਤੇ ਲਾਈਟ ਤਾਂ ਚੱਲ ਨਹੀਂ ਰਹੀ, ਲਾਈਟ ਰਾਤ ਨੂੰ 10 ਵਜੇ ਆਉਂਦੀ ਆ। ਆਪਣੇ ਘਰ ਤੇ ਕਬੂਤਰ ਫਿਰਦਾ ਸੀਗਾ, ਹੁਣ ਤਾਂ ਇੱਕ ਆਪਣਾ ਵੀ ਬਾਹਰ ਹੈਗਾ, ਪਰ ਲੱਗ ਜੂ ਪਤਾ ਵੀ ਕਿਹੜਾ। ਤੇ ਤਾਂ ਹੀ ਛਤਰੀਆਂ ਲੱਗੀਆਂ, ਆਪਣਾ ਕਬੂਤਰ ਵੱਡਾ ਬਾਹਰ ਨਿਕਲ ਗਿਆ, ਇਹ ਲੱਗਿਆ ਪਿਆ ਉਹ। ਇਹ ਤਾਂ ਯਾਰ ਹੋਰ ਕਿਸੇ ਦਾ ਚੀਨਾ ਜਿਹਾ ਜੋ ਤਾਂ।
ਬਹੁਤ ਫਰਕ ਅੱਗੇ ਨਾਲੋਂ ਤਾਂ ਬਈ ਕਲੀਅਰ ਹੋ ਗਿਆ ਵਾ। ਇਹਦਾ ਫਰਕ ਰਹਿ ਗਿਆ ਇਹਦਾ, ਇਹ ਬਾਹਲਾ ਹੋ ਗਿਆ ਸੀਗਾ। ਆਹ ਸਹੀ ਆ, ਇਹ ਕਰ ਦਿਆਂਗੇ। ਹਾਂਜੀ, ਇਹਦਾ ਤਾਂ ਆ ਵੀ ਆਹ ਡੰਡਾ ਬਾਹਲਾ ਸਹੀ ਆ, ਡੰਡੇ 'ਚ ਕੋਈ ਪ੍ਰੋਬਲਮ ਵੀ ਹੈ ਨਹੀਂ ਗੀ। ਝੋਨਾ ਆਪਣਾ ਵੀ ਚੱਲ ਪਿਆ ਵਾਹਿਗੁਰੂ ਦੇ ਮਿਹਰ ਨਾਲ। ਤੇ ਅੱਜ ਧੂਰਕੋਟ ਬਾਜੀ ਸੀ, ਉੱਥੇ 32 ਕਬੂਤਰ ਉੱਡੇ ਸੀਗੇ। ਤੇ 32 ਕਬੂਤਰ ਤਾਂ ਉੱਡੇ ਸੀ ਬਾਜੀ ਤੇ, ਪਰ ਬਾਜੀ ਤੇ ਪੁਲਿਸ ਪੈ ਗਈ ਬਈ। ਅੱਗੇ ਆਏ ਆਪਣੇ ਇੱਧਰ ਕਦੇ ਪੁਲਿਸ ਪੁਲਿਸ ਵਾਲਾ ਕਦੇ ਵੀ ਇਹੋ ਜਿਹਾ ਕੁਛ ਤਾਂ ਨਹੀਂ ਹੋਇਆ, ਤੇ ਆ ਪਹਿਲੀ ਵਾਰੀ ਚਾਂਸ ਬਣਿਆ ਤੇ ਬਾਜੀ ਤੇ ਪੈ ਗਈ ਪੁਲਿਸ। ਤੇ ਕਹਿੰਦੇ ਇੱਕ ਦੋ ਬੰਦਿਆਂ ਨੂੰ ਲੈ ਵੀ ਗਈ ਸੀ। ਕਬੂਤਰ ਛੁੱਟੇ ਸੀ 32 ਸੁਬਾਹ ਤਾਂ, ਪਰ ਮੁੜ ਕੇ ਪੁਲਿਸ ਪੈ ਗਈ ਕਹਿੰਦੇ ਉੱਥੇ। ਬੱਦਲ ਤਾਂ ਗੜਕੀ ਜਾਂਦਾ, ਪਰ ਹਵਾ ਚੱਲ ਪਈ, ਕਿਉਂਕਿ ਬੱਦਲ ਅਗਾਂਹ ਪਿਛਾਂਹ ਤੋਰ ਦੇਣਾ ਹਵਾ ਨੇ। ਤੇ ਪਸ਼ੂਆਂ ਨੂੰ ਪੱਠੇ ਪਾਈਏ, ਪਸ਼ੂ ਖੜੇ ਦੂਰੀ ਯਾਰ, ਪੱਠੇ ਪਾ ਕੇ ਤੇ ਫਿਰ ਆਪਾਂ ਬਾਹਰ ਨੂੰ ਚੱਲਦੇ ਹਾਂ। ਫਿਰ ਤੁਹਾਨੂੰ ਹੁਣ ਬਾਹਰ ਦਾ ਮਾਹੌਲ ਦਿਖਾਇਆ ਕਰਾਂਗੇ। ਇੱਕ ਸੰਗ ਜਿਹੀ ਲੱਗਦੀ ਹੈ ਯਾਰ, ਕਿਸੇ ਦਾ ਕੋਈ ਟੈਨਸ਼ਨ ਤਾਂ ਆਪਾਂ ਨੂੰ ਹੈ ਨਹੀਂ ਕਿ ਕੋਈ ਕੁਛ ਮਰਜ਼ੀ ਬੋਲੀ ਜਾਵੇ ਨਾ ਬੋਲੀ ਜਾਵੇ, ਉਹ ਦਿੱਕਤ ਹੈ ਨਹੀਂ ਆਪਾਂ ਨੂੰ, ਪਰ ਥੋੜ੍ਹੀ ਜਿਹੀ ਸੰਗ ਲੱਗਦੀ ਹੈ, ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ। ਹੁਣ ਪਿੰਡ 'ਚ ਵੀ ਵਲੋਗ ਵਲੂਗ ਬਣਾਇਆ ਕਰਾਂਗੇ, ਜੋ ਦਿਖਾਉਣ ਵਾਲੀ ਚੀਜ਼ ਹੋਇਆ ਕਰੂਗੀ ਤੁਹਾਨੂੰ ਉਹ ਦਿਖਾਇਆ ਕਰਾਂਗੇ। ਤੇ ਇੱਧਰ ਵੇਖ ਲਓ, ਲੈ। ਠੀਕ ਆ, ਹਵਾ ਚੱਲ ਪਈ, ਮੁਸ਼ਕਲ ਆ ਮੀਂਹ ਦਾ, ਮੀਂਹ ਤਾਂ ਰੱਬ ਨੇ ਕਾਹਦਾ ਪਾਉਣਾ, ਹਵਾ ਚੱਲ ਪਈ, ਕੱਲ੍ਹ ਦਾ ਦੱਸਦੇ ਆ। ਤੇ ਆਹ ਦੇਖ ਲਓ ਕੀ ਕਰੀ ਜਾਂਦਾ, ਕੁੱਤੀ ਦੇ ਨਾਲ ਪੰਗੇ ਲਈ ਜਾਂਦਾ। ਇਹ ਪਤਾ ਨਹੀਂ ਕੀ ਗੱਲ, ਇਹਨਾਂ ਨੂੰ ਕੁਛ ਵੀ ਨਹੀਂ ਕਹਿੰਦੀ, ਨਹੀਂ ਗੁਰਾਉਂਦਾ ਕੁੱਤਾ, ਉਹ ਵੀ ਕੋਈ ਵਾਸਤਾ ਨਹੀਂ ਉਹਨੂੰ। ਆਹ ਲਓ ਜੀ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਬਾਰਿਸ਼ ਤਾਂ ਆ ਗਈ। ਚਲੋ ਦੇਰ ਆਈ ਤੇ ਆਂਹਦੇ ਹੁੰਦੇ ਆ, ਸੱਚੇ ਪਾਤਸ਼ਾਹ ਅਪਾਰ ਕਿਰਪਾ ਕਰੇ, ਝੋਨਾ ਵੀ ਸੈੱਟ ਹੋ ਜੂਗਾ। ਤੇ ਵਾਹਿਗੁਰੂ, ਸਟਾਰਟਰ ਸਟੂਟਰ ਢੱਕ ਜਾਂਦਾ ਸੀ ਤੇ ਉਹ ਜਿੰਮੀ ਨੂੰ ਬੰਨ੍ਹਣ ਗਏ ਸੀ, ਉਹ ਭੱਜੇ ਆਉਂਦੇ ਆ ਦੋਵੇਂ। ਆਇਆ ਆਇਆ ਭੱਜ ਕੇ, ਦੋਵੇਂ ਭੱਜੇ ਆਉਂਦੇ। ਬਾਰਿਸ਼ ਆ ਗਈ, ਚੱਲ ਤੁਹਾਨੂੰ ਬਾਅਦ ਚ ਦਿਖਾਵਾਂਗੇ ਕੀ ਮਾਹੌਲ ਬਣਦਾ। ਸੱਚੇ ਪਾਤਸ਼ਾਹ ਮਿਹਰ ਕਰੇ। ਤੇ ਮੇਰਾ ਫੋਨ ਵੀ ਅੰਗਾਂ ਬੰਗਾਂ ਦਾ ਹੀ ਆ ਗਰੀਬ ਦਾ, ਤੇ ਕਿਤੇ ਇਹ ਨਾ ਹੋਵੇ ਫੋਨ ਹੀ ਖਰਾਬ ਹੋ। ਰੱਬ ਕਣੀਆਂ ਜਿਹੀਆਂ ਪਾ ਕੇ ਹਟ ਗਿਆ ਜੀ। ਤੇ ਬਾਕੀ ਮੌਸਮ ਦਾ ਰਾਤ ਨੂੰ ਕੋਈ ਪਤਾ ਨਹੀਂ ਰੱਬ ਨੇ ਕੀ ਕਰਨਾ। ਤੇ ਲਾਈਟ ਵੀ ਆਉਣੀ ਆ 10 ਵਜੇ, ਮੋਟਰ ਚਲਾ ਦਿਆਂਗੇ। ਕੇਰਾਂ ਸਟਾਰਟਰ ਢੱਕਤਾ ਸੀਗਾ ਤੇ ਮਿਸਤਰੀ ਦਾ ਵੀ ਪਤਾ ਲਿਆ, ਦੋਵਾਂ ਤਿੰਨਾਂ ਦਿਨਾਂ ਨੂੰ ਆਂਹਦਾ, ਇਹਦਾ ਵੀ ਆਪਾਂ ਬਣਾਉਣੇ ਆ। ਤੇ ਬਾਕੀ ਜੋ ਮਾਲਕ ਨੂੰ ਮਨਜ਼ੂਰ ਹਨਾ, ਉਹ ਮਾਲਕ ਨੇ ਕਰਨਾ। ਤੇ ਅੱਜ ਵਲੌਗ ਵੀ ਕੋਈ ਐਡਾ ਚੱਜ ਦਾ ਨਹੀਂ ਬਣਿਆ ਗਾ, ਕੋਈ ਅੱਜ ਵਲੌਗ ਵੀ ਐਡਾ ਚੱਜ ਦਾ ਨਹੀਂ ਬਣਿਆ, ਕਿਉਂਕਿ ਸੰਗ ਲੱਗਦੀ ਆ ਬਾਹਰ ਫੋਨ ਕੱਢ ਕੇ ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ ਵੀ ਅਗਲਾ ਯਾਰ ਪਤਾ ਨਹੀਂ ਕੀ ਬੋਲੂ। ਤੇ ਬਾਕੀ ਪਰਮਾਤਮਾ ਮਿਹਰ ਕਰੇ, ਹੌਲੀ ਹੌਲੀ ਵਧੀਆ ਵੀਡੀਓ ਬਣਾਉਣ ਲੱਗ ਪਾਂਗੇ ਜੀ। ਤੇ ਹੁਣ ਆਪਾਂ ਕਰਦੇ ਹਾਂ ਵਲੌਗ ਦੀ ਸਮਾਪਤੀ। ਤੇ ਮੇਰਾ ਭਰਾ ਨਾ ਸਾਰੇ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਹਨਾ। ਤੇ ਮੇਰਾ ਵੀਰ ਹੌਲੀ ਹੌਲੀ ਇਦਾਂ ਹੀ ਤੁਹਾਨੂੰ ਵਲੌਗ ਵੀ ਵਧੀਆ ਦੇਖਣ ਨੂੰ ਮਿਲਣਗੇ, ਕਿਉਂਕਿ ਹੌਲੀ ਹੌਲੀ ਫਿਰ ਸੰਗ ਜੀ ਖੁੱਲ੍ਹ ਗਈ, ਫਿਰ ਕੋਈ ਚੱਕਰ ਵਾਲੀ ਗੱਲ ਨਹੀਂ, ਫਿਰ ਆਪਾਂ ਕੰਮ ਚੱਕ ਕੇ ਰੱਖਾਂਗੇ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਮੇਰਾ ਭਰਾ ਜ਼ਰੂਰ ਕਰਿਆ ਕਰੋ। ਜਿਹੜਾ ਵੀ ਵਲੌਗ ਵੇਂਹਦਾ ਉਹਨੂੰ ਚੰਗਾ ਲੱਗੇ ਨਾ ਲੱਗੇ, ਹਨਾ, ਕਿਰਾਂ ਤਾਂ ਫਿਰ ਇਦਾਂ ਹੀ ਹੁੰਦਾ ਭਰਾ, ਹਨਾ, ਬਈ ਆਪਾਂ ਨੂੰ ਬੰਦਾ ਹੌਲੀ ਹੌਲੀ ਸਿੱਖਦਾ, ਫਿਰ ਉਹ ਕੰਮ 'ਚ ਡੇ ਬਾਈ ਡੇ ਕੁਛ ਨਾ ਕੁਛ ਚੇਂਜ ਆਉਂਦਾ ਜਾਂਦਾ। ਤੇ ਮੇਰਾ ਵੀਰ ਨਾ ਜ਼ਰੂਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਮਿਲਦੇ ਆਪਾਂ ਤੁਹਾਨੂੰ ਅਗਲੇ ਵਲੌਗ 'ਚ।